ਦੱਸਿਆ ਹੈ ਐ ਮੈਨੂੰ ਮਾਰਨ ਆਈ
ਬਾਏ ਬਾਏ
ਓਏ ਉਹਨੂੰ ਫੜ ਉਹ ਭੱਜ ਗਈ ਰੁਕਿਓ
ਚਲੋ ਮੈਂ
ਇਸ ਰੋਸ਼ਨ ਨਹੀਂ ਉਹਨਾਂ ਨੂੰ ਸਾਧ
ਪਹਿਲਾਂ ਵਿੱਚ ਮੇਰਾ ਉਹ
ਅੰਦਰੋਂ ਚੱਕਣਾ ਵਾ।
ਨਹੀਂ ਪਹਿਲਾਂ ਉਹ ਕੱਬੇ ਮਾਸਟਰ ਨੇ
ਕੱਬਾ ਮਾਸਟਰ ਨੇ ਦਿੱਤਾ ਕੀ ਮੈਨੂੰ ਚੇਤਾ ਭੁੱਲ ਗਿਆ ਈ ਉਹ
ਮੈਨੂੰ ਪਤਾ ਨਹੀਂ ਚੇਤਾ ਮੈਂ ਚੱਲਦਾ ਕਾਕਾ ਕੀ ਹੁੰਦਾ ਵਾ।
ਤੇ ਫਿਰ ਐਵੇਂ ਕਹਿਣ ਦੀ
ਇੱਕ ਦੋ ਤਿੰਨ ਸਟਾਰਟ।
ਮਾਸਟਰ ਸੁੱਤਾ ਹੀ ਹੋ
ਤੁਸੀਂ ਤੁਸੀਂ ਹੁਣ ਲੇਟ ਆਏ ਤੁਸੀਂ ਕਿੰਨੇ- ਕਿੰਨਾ ਲੇਟ ਕਿਉਂ ਆਏ ਤੁਸੀਂ ਹੈ?
ਸੱਚੀ ਲੇਟ ਨਹੀਂ ਹੋਏ।
ਸਰ ਜੀ ਆਪਾਂ
ਤੁਸੀਂ ਲੇਟ ਆ ਮੈਂ ਪਹਿਲਾਂ ਆਇਆ।
ਸਰ ਜੀ ਮੇਰੇ ਟਾਈਮ ਵੇਖ ਲਓ।
ਚਲ ਬੈਠੋ।
ਆਇਆ ਬੈ
ਮੈਨੂੰ ਡਰਾ ਹੀ ਦਿੱਤਾ ਤੁਸੀਂ ਹੈ?
ਮਾਸਟਰ ਜੀ ਬੜੇ ਘਰਾੜੇ ਛੱਡਦੇ ਆ। ਤੁਸੀਂ ਤੇ
ਘਰਾੜੇ ਛੱਡ ਦੇ ਘਰਾੜੇ ਤੁਸੀਂ ਤੇ ਆਉਂਦੇ ਲੇਟ ਹੀ ਮੈਂ ਪਹਿਲਾਂ ਪਤਾ ਕਦੋਂ ਦਾ ਆਇਆ ਵਾਂ?
ਸਰ ਜੀ ਸਾਨੂੰ ਕੀ ਪਤਾ ਆਪਾਂ ਤੇ ਹੋਣੀ ਆਏ।
ਕਦੋਂ ਦਾ ਟਾਈਮ ਹੋ ਗਿਆ 8:30 ਵਜੇ ਸਕੂਲ ਆਦਾ 9 ਵੱਜ ਕੇ ਤੁਸੀਂ ਲੇਟ 9 ਵਜੇ ਆਏ ਹੋ।
ਲੈ ਆਪਾਂ ਫਿਰ ਕਿੱਧਰ ਭੱਗ ਗਏ? ਆਪਾਂ ਤੇ ਸਹੀ ਟਾਈਮ ਤੇ ਨਿਕਲੇ ਸੀ। ਆਹੋ ਲੜ ਪਏ ਸੀ ਉੱਥੇ ਫਿਰ ਟਾਈਮ ਵੱਧ ਲੱਗ ਗਿਆ।
ਆਪਾਂ ਸਾਢੇ ਅੱਠ ਘਰੋਂ ਤੁਰੇ ਸੀਗੇ। ਫਿਰ ਇੱਥੇ ਆ ਕੇ ਲੜ ਗਏ ਆ।
ਤੁਹਾਡੀਆਂ ਕਰਦਾ ਮੰਮ- ਮੰਮੀਆਂ ਨੂੰ ਫੋਨ ਮਾਵਾਂ ਤੁਹਾਡੀਆਂ ਨੂੰ ਤੁਹਾਨੂੰ ਟਾਈਮ ਨਾਲ ਭੇਜਿਆ ਕਰਨ ਨੂੰ।
ਬਸ ਜਾ ਬਸ ਤੁਰੋ ਸਾਢੇ ਅੱਠ ਹੀ ਦੇ।
ਸਾਢੇ ਅੱਠ ਤੇ ਤੇ ਬਾਕੀ ਨਹੀਂ ਆਈ ਫੌਜ।
ਸੱਚੀ ਪਤਾ ਨਹੀਂ।
ਬਾਕੀ ਬੋਏ ਦਾ ਪਤਾ ਨਹੀਂ।
ਸੱਚੀ ਉਹ ਕਿਹੜਾ ਘਰੇ ਟੱਕ ਦਿੱਤਾ।
ਜੀ ਉਹ ਵੀ ਕਿਤੇ ਗਏ ਹੋਣੇ ਆ। ਆ
ਤੇ ਹਾਰੀ ਤੁਹਾਡੀ ਹੁਣ ਕੀ ਲਾਉਣੀ ਤਿੰਨ ਜਣੇ ਤੁਸੀਂ ਹੈਗੇ ਹੀ ਹੋ।
ਹਾਂਜੀ ਸਰ ਜੀ ਰਹਿਣ ਹੀ ਦੋ।
ਰਹਿਣ ਹੀ ਦਿਓ ਚਲੋ।
ਜਦ ਮਾਸਟਰ ਬੱਚਿਆਂ ਨੂੰ ਕੁੱਟਦਾ ਨੀ ਹਾਏ ਦਿਲ ਟੁੱਟਦਾ ਨੀ ਉਦੋਂ ਦਿਲ ਟੁੱਟਦਾ ਨੀ ਉਦੋਂ ਦਿਲ ਟੁੱਟਦਾ।
ਟੁੱਟਦਾ ਉਦੋਂ ਦਿਲ ਟੁੱਟਦਾ ਹੀ ਉਦੋਂ ਦਿਲ ਟੁੱਟਦਾ।
ਸਤਿ ਸ੍ਰੀ ਅਕਾਲ।
ਜਦੋਂ ਮਾਸਟਰ ਫਿਰ ਸੱਚੀ ਕੁੱਟਦਾ ਫਿਰ ਡੰਡਾ ਵੀ ਟੁੱਟਦਾ ਲੈ ਤੂੰ ਮਾਸਟਰ ਦਿਲ ਟੁੱਟਦਾ ਤੇਰਾ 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 ਦਿਲ ਟੁੱਟਦਾ। ਚੱਲ ਆ ਇੱਧਰ। ਤੂੰ ਮੈਨੂੰ ਇਹ ਦੱਸ ਤੂੰ ਲੇਟ ਕਿਉਂ ਆਇਆ?
ਸਾਡੇ ਕੱਲ ਮਿਸਤਰੀ ਲੱਗੇ।
ਮਿਸਤਰੀ ਲੱਗੇ ਤੇ ਫੇਰ?
ਉਹ ਮੰਮੀ ਨੇ ਰਮਾਲੀ ਦੀ ਮੰਮੀ ਤਾਂ ਕਰਕੇ ਲੇਟ ਹੋ ਗਏ।
ਲੇਟ ਹੋ ਗਿਆ ਤੂੰ। ਚੱਲ ਚੱਲ ਬੈ।
ਆਏ।
ਉਹਨੂੰ ਕੀ
ਉਹ ਜੱਟ ਪੈਣ ਪਟਾਕੇ ਬਾਰਾਂ ਬਾਰਾਂ ਦੇ।
ਦਾਨ ਲੇਟ ਆਉਂਦੇ ਤੇਰੇ ਪਾਉਣਾ ਪਟਾਕੇ ਮੈਂ ਤੇਰੇ ਤੇਰੇ ਹੈ
ਤੇਰੇ ਪੈ ਗਏ ਪਟਾਕੇ।
ਕੀ ਹੋ ਗਿਆ? ਆਏ
ਇੱਕ ਧੋਣਾ ਲੇਟ ਇੱਕ ਕਲਾਕਾਰ ਬਣ ਕੇ ਗੀਤ ਬੋਲਦੇ ਆਉਂਦੇ ਹੈ?
ਆਏ ਸਰ ਜੀ ਨਾ
ਤੂੰ ਦੱਸ ਤੂੰ ਕੋ ਲੇਟ ਹੋਇਆ?
ਸਰ ਜੀ ਰਾਤ ਮੇਰੇ ਟੈਲੀ ਤੇ ਫੈਰ ਕੱਢੇ ਸੀ।
ਆਹੋ।
ਮੈਂ ਸਵੇਰੇ ਤੇ ਨਾਲੀ ਸਾਫ਼ ਕਰਨ ਬਹਿ ਗਿਆ।
ਰਾਣੀ ਸਾਫ਼ ਕਰ ਮੈਂ ਚੱਲ ਬੈ
ਆਏ ਆਏ।
ਇੱਧਰ ਨੂੰ ਹੋ ਜਾ ਕੋਈ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਹੈਗੀ ਆ। ਤੂੰ ਕਿੱਥੋਂ ਲੇਟ ਤੂੰ ਕੋ ਲੇਟ?
ਸਰ ਜੀ ਮੈਂ ਮੈਨੂੰ ਬੜੀ ਕਾਹਲੀ ਬੰਨਿਆ
ਸਾਰਾ ਮਟ ਪਟਕਾ ਸਾਡੇ ਮਾਮਾ ਥੋੜੀ ਬਹੁਤੀ
ਕਰ ਲਿਆ ਜੀ
ਤੂੰ ਕਹਿੰਦਾ ਵੀ ਤੂੰ ਉਹ ਕਈ ਸਾਡੇ ਘਰ ਲੜਾਈ ਹੋ ਗਈ ਸੀ।
ਸਰ ਜੀ ਸਤਿ ਸ਼੍ਰੀ ਅਕਾਲ।
ਇਹ ਸਤਿ ਸ੍ਰੀ ਅਕਾਲ ਤੇ ਹੈਗੀ ਤੂੰ ਲੇਟ ਕਿਉਂ ਆਇਆ ਇਹ ਦੱਸ ਪਹਿਲਾਂ।
ਸਰ ਜੀ ਕਲੇਸ਼ ਨਹੀਂ ਹੁੰਦੇ ਕਿ ਲੜਾਈ ਪਾਤੀ ਬੀਬੀ ਦੀ ਤੇ ਆਪਾਂ ਲੜ ਗਏ।
ਹਾਂ ਤੇ ਫੇਰ
ਜੇ ਲੜਾਈ ਵੇਖਦਾ ਵੇਖਦਾ ਮੈਂ ਲੇਟ ਹੋ ਗਿਆ।
ਕਲੇਸ਼ੋ ਬੜਾ ਡੰਦਰ
ਲੇਟ ਹੋ ਗਿਆ ਲੇਟ ਚੱਲ ਚੱਲ ਬਾਊ।
ਆਇਆ ਭਰਾ ਇੱਧਰ ਆ।
ਲੜਾਈ ਪਾਤੀ ਕਿਸੇ ਦੇ ਭਾਪੇ ਨੇ ਕਿਸੇ ਦੀ ਮਾਤਾ ਨੇ ਕੇਸ ਕੀ ਨਹੀਂ ਬੰਦੀ ਕਿਸੇ ਦਾ ਭਾਪਾ ਰਫਲ ਠਹਿਰ ਠਹਿਰ ਕਰਨ ਡਿਆ ਸੀ।
ਅੱਜ ਹੀ ਪਾਉਣ ਵਾਲੀ ਦੇਖੋ ਆ ਪਿੰਡ 'ਚ ਇੱਕੋ ਹੀ।
ਸਰ ਜੀ ਆ ਆਹੀ ਇੱਕੋ ਕਲੇਸ਼
ਹਾਂਜੀ ਇੱਥੇ ਪਾਏ ਸੀ।
ਇਹਨੇ ਸਾਰੇ ਪਿੰਡ 'ਚ ਲੜਾਈਆਂ ਪਾਉਣੀਆਂ ਨੇ।
ਸਰ ਜੀ
ਹੋਰ।
ਹਾਂਜੀ।
ਆਦੀ ਆ ਪਤਾ ਨਹੀਂ ਕਿੱਦਾਂ ਜੀ ਤਾਈ ਨਾਮ ਮੇਰਾ ਕਲੇਸ਼ੋ ਰੱਖਿਆ ਜੇ।
ਇਹ ਚੋਰਾਂ ਹੋਏ ਤੇ। ਚਲੋ ਹੁਣ ਥੋੜੀ ਬਹੁਤੀ ਪੜ੍ਹਾਈ ਦੀ ਗੱਲ ਵੀ ਕਰ ਲਈਏ।
ਸਰ ਜੀ ਨਹੀਂ।
ਕਿਉਂ?
ਉਦਾਂ ਹੀ।
ਉਦਾਂ ਨਹੀਂ ਹੈ ਪੜ੍ਹਾਈ ਵੀ ਕਰਦੇ ਹੁਣ। ਚੱਲ ਖੜੀ ਹੋ ਪਹਿਲਾਂ ਕਿ ਤੂੰ ਹੀ ਖੜੀ ਹੋ।
ਬੱਚਿਆਂ ਨੂੰ ਪਸੰਦ ਨਹੀਂ ਹੁੰਦੀ।
ਚੱਲ ਦੱਸ ਨੀ ਦੁਨੀਆ ਵਿੱਚ ਕੁੱਲ ਕਿੰਨੇ ਦੇਸ਼ ਹਨ?
ਸਰ ਜੀ ਨਹੀਂ ਤੇ ਫਿਰ ਪਾਗਲ ਵਾਲੀ ਗੱਲ ਕਰਤੀ ਨਾ।
ਨਹੀਂ ਇਹ ਚ ਪਾਗਲ ਵਾਲੀ ਕਿਹੜੀ ਗੱਲ ਹੋਈ?
ਸਰ ਜੀ ਕੋਈ ਭਾਰਤ ਵਾ ਬਸ।
ਹਾਂ। ਤੇ ਬਾਕੀ?
ਬਾਕੀ ਸਾਰੇ ਵਿਦੇਸ਼ ਵਾ।
ਯਾ ਨਹੀਂ। ਸਾਰੇ ਗਲਤ ਉੱਤਰ ਦੇਈ ਜਾਂਦੀ ਤੂੰ।
ਸੱਜਣ ਸਾਨੂੰ ਆਉਂਦਾ ਹੀ ਨਹੀਂ ਤੇ ਆਪਾਂ ਸਹੀ ਕਿੱਦਾਂ ਦਈਏ।
ਚਲੋ ਓਏ, ਖੜਾ ਹੋ ਤੂੰ। ਮੁਹਾਵਰਾ ਨਾ ਮੂੰਹ ਵਿੱਚੋਂ ਪਾਣੀ ਆਉਣਾ।
ਸਰ ਜੀ ਜੇ ਤੂੜੀ ਨੂੰ ਮੂੰਹ ਲਾਈਦਾ ਮੂੰਹ ਵਿੱਚ ਪਾਣੀ ਆ ਜਾਂਦਾ।
ਯਾਰ
ਨਾ ਨਾ ਸਰ ਜੀ ਮਾਰਨਾ
ਉੱਚੀ ਅੱਗੇ ਹੁਣ ਗੱਲ ਉਹ ਆਵਾਜ਼ ਆਉਂਦੀ ਵੀ ਤੇਰੇ ਦੀ ਫਿਲਮ ਇਹ।
ਜੀ ਮੈਂ ਤਾਂ ਪੈਂਟ
ਤੂੰ ਗਾਣਾ ਗਾਉਣ ਲੱਗ ਪਈ ਢੋਲ ਵਜਾਉਣਾ
ਮੈਂ ਕਹਾਂ ਮੰਮੀ
ਉਹ ਗੱਲ ਸੁਣ ਮੇਰੀ ਤੂੰ ਤੂੰ ਕਰ ਪੈਰ ਪੈਰ ਤੇ ਸਤਿ ਸ਼੍ਰੀ ਅਕਾਲ ਬੁਲਾਉਣਾ ਨੇ ਸਤਿ ਸ਼੍ਰੀ ਅਕਾਲ ਤੇ ਇੱਕ ਨੰਬਰ ਹੀ ਹੁੰਦੀ ਆ।
ਓਏ ਢੋਲ ਵਜਾਉਣਾ ਜੀ ਸਾਰਿਆਂ ਨੂੰ।
ਤੈਨੂੰ ਕਿੰਨੇ ਗਿਆ ਨਹੀਂ ਸਤਿ ਸ਼੍ਰੀ ਅਕਾਲ ਬੁਲਾਉਣ ਲਈ?
ਅੱਜ ਮੇਰੇ ਬਾਪੂ ਨੇ ਕਿਹਾ ਵਾ ਜਦੋਂ ਵੀ ਤੁਹਾਨੂੰ ਤੁਸੀਂ ਸਕੂਲ ਉਹ
ਆ ਵੇ ਆ ਓਏ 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 ਓਏ।
ਹੁਣ ਗਲਤ ਹੋ ਗਿਆ ਤੁਹਾਡਾ ਵੀ।
ਬੰਦੇ ਆ ਦਸ।
ਅੱਠ ਤੇ ਅੱਠ ਕਿਹਾ ਨਾ ਤੁਸੀਂ ਚਾਰ ਤੇ ਚਾਰ ਕਿਹਾ ਸੀ। ਓਏ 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 ਕਦੀ ਕਦੀ ਲੜ ਪਏ ਕਦੀ ਨਾ ਲੜ ਪਏ ਸਰ ਲਗਾਤਾਰ ਲੜੀ ਵੀ ਨਹੀਂ ਜਾਣਾ ਆਪਾਂ।
ਚੱਲ ਵੀਡੀਓ ਨਹੀਂ ਬਣਾਈ ਆ ਬੋਲੀ ਜਾਣਾ ਕਿੱਦਾਂ
ਆ ਬੋਲੀ।
ਆਹੋ ਫਿਰ ਉਹ ਆਵਾਜ਼ ਜ਼ਿਆਦਾ ਆਉਂਦੀ ਨਾ ਲਿਫਾਫਾ ਲਿਫਾ ਹਾਂ ਆਹੋ ਇੱਧਰ।
ਐਵੇਂ ਜਿੱਦਾਂ ਕਰਾ ਇੱਕ ਦਿਨ ਸਾਰੇ ਦੂਜੇ ਲੱਗੇ ਹੁੰਦੇ ਹੂੰ। ਕਦੀ ਕਦੀ ਸਾਰਾ।
ਸਾਰਿਆਂ ਦੇ ਘਰ ਚ ਕਲੇਸ਼ ਆਹੋ
ਹਾਂਜੀ ਸਰ।
ਆਹੋ ਮੇਰੇ ਕੋਲ
ਚਾਰ ਤੇ ਚਾਰ ਕਿੰਨੇ ਹੁੰਦੇ ਆ?
ਚਾਰ ਤੇ ਚਾਰ ਦਸ ਹੁੰਦੇ ਸਰ ਜੀ।
ਉਹ ਨਹੀਂ ਉਹ ਨਹੀਂ ਉਹ ਨਹੀਂ ਭਰਾਵਾ ਮੇਰੇ ਚਾਰ ਤੇ ਚਾਰ ਦਸ ਨਹੀਂ ਹੁੰਦੇ ਅੱਠ ਹੁੰਦੇ ਆ।
ਗਲਤੀਆਂ ਅੱਠ ਤੇ।
ਸਰ ਜੀ ਦੋ ਵੱਡੇ ਘਰਾਂ ਦੇ ਬੰਦੇ।
ਆ ਦੋ ਆਪਾਂ ਆਪਣੇ ਕੋਲੋਂ ਲਾ ਲਈਦੇ ਹੁੰਦੇ।
ਤੂੰ ਬਹੁਤਾ ਏ ਤੂੰ ਬਹੁਤਾ ਏ ਵੱਡਾ ਤੂੰ ਬਹੁਤਾ ਏ ਵੱਡੇ ਘਰ ਦਾ ਤੂੰ ਵੱਡਾ।
ਆ ਚੱਲ ਲਵਾ ਚੂੜੀ ਚੱਲ ਚੱਲ
ਓਏ! ਤੁਹਾਨੂੰ ਮੈਂ ਗਾਵਾਂ ਗਾਣੇ ਤੁਹਾਨੂੰ। ਚੱਲ ਤੂੰ ਖੜਾ ਹੋ। ਬਾਪੂ ਦੀ ਰਫਲ ਸਾਂਭਦਾ ਫਿਰਦਾ ਜਿਹੜਾ ਤੂੰ ਹੈ।
ਰਫਲ ਜਿੱਦਾਂ ਦੇ ਮੈਨੂੰ ਆਪ ਲੱਗਦਾ ਹੈ।
ਰਫਲ ਜਿੱਡਾ ਤੂੰ ਆਪ ਵਾਂ ਤੇ ਰਫਲਾਂ ਸਾਫ਼ ਕਰਦਾ ਫਿਰਦਾ।
ਸਰ ਜੀ ਇਹ ਭਾਵੇਂ ਰਫਲ ਦੇ ਥੱਲੇ ਨਾ ਆ ਜਾਵੇ।
ਇਹ ਵੀ ਹੋ ਸਕਦਾ ਜੀ।
ਹਾਂ ਸਹੀ ਹੈ।
ਉਹ ਪੰਛੀਆਂ ਬਾਰੇ ਜਾਣਦੇ ਤੁਸੀਂ?
ਹਾਂਜੀ ਪੰਛੀ
ਹਾਂਜੀ ਸਰ ਜੀ।
ਹਾਂਜੀ ਸਰ ਜੀ।
ਉੱਡਦੇ ਹਨ।
ਕਿਹੜਾ ਪੰਛੀ ਉੱਡ ਨਹੀਂ ਸਕਦਾ?
ਮਾਸਟਰ ਜੀ ਇਹ ਤਾਂ ਬੜਾ ਸੌਖਾ ਸਵਾਲ ਪੁੱਛ ਲਿਆ ਜੇ।
ਅੱਛਾ ਦੱਸ ਫਿਰ।
ਪੰਛੀ ਕਿਹੜਾ ਮਰਿਆ ਹੋਇਆ ਉਹ ਕਿੱਦਾਂ ਉੱਡ ਜੂ?
ਰੱਬ ਦਾ ਵਾਸਤਾ ਮਰਿਆ ਤੇ ਕੀ
ਓਏ ਆਏ ਆ ਗਿਆ ਸਵਾਦ।
ਤੜਪੜ ਨਿਕਲ ਗਈ ਮੈਂ।
ਜਾਈਏ ਸਰ ਜੀ।
ਬਹਿ ਜਾ। ਮੈਨੂੰ ਮੈਂ ਉਹ ਦਫ਼ਤਰ ਸੁਣਾ ਆ ਗਿਆ ਮੈਂ ਮੈਡਮ ਨੂੰ ਮਿਲਾਂ ਵਾਂ ਤੇ ਤੁਸੀਂ ਆਪਣਾ ਨਾ ਕਰੋ ਕੰਮ।
ਚਲੋ ਸਰ ਜੀ ਫਿਰ ਜਾਓ ਫਿਰ ਚਲੋ।
ਜੀ ਆਪਾਂ ਕੰਮ ਨਹੀਂ ਕਰਨਾ
ਸ਼ਰਾਰਤ ਨਹੀਂ ਕਰਨੀ।
ਚਲੋ ਚਲੋ ਜਾਓ ਹੁਣ।
ਹਾਂਜੀ ਆਪਾਂ ਕੰਮ ਕਰਾਂਗੇ। ਪੇੜ ਮੁੰਡਾ।
ਓਏ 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 ਪਾਲੋ ਲੰਮੇ ਪਾਲੋ ਲੰਮੇ।
ਉਹ ਮੈਨੂੰ ਨਾ ਸਮਝਾਉਣਾ ਪਾਲੋ।
ਓਏ ਇੱਧਰ ਦੇਖੋ ਓਏ ਮਾਰੋ ਮਾਰੋ ਫੜ ਲਓ।
ਏ
ਓਏ ਮਾਰਦਾ ਜੀ ਨਾ।
ਪਾਓ ਇਹਨੂੰ।
ਆ
ਓਏ
ਫਿਰ ਨਹੀਂ ਆਪਣੇ ਜੋੜੇ ਨੂੰ।
ਓਏ ਓਏ ਓਏ
ਓਏ ਓਏ ਓਏ
ਉਹ ਮਾਰ ਮਾਰ
ਜਦੋਂ ਮੈਂ ਕਲਾਸ ਚੋਂ ਬਾਹਰ ਜਾਣਾ ਤੁਸੀਂ ਆਉਂਦਿਆਂ ਨੂੰ ਲੜਦੇ ਹੁੰਦੇ ਮੇਰੇ। ਖੜਾ ਹੋ ਤੂੰ ਕਰੋ ਡਿਆ।
ਸਰ ਜੀ ਸਾਰਿਆਂ ਨੇ ਮੈਨੂੰ ਮਾਰਿਆ।
ਮੈਂ ਸੱਚੀ ਮੈਂ ਨਹੀਂ ਮਾਰਿਆ ਇਹਨੂੰ, ਮੈਂ ਤੁਹਾਡੀ ਕੁਰਸੀ ਤੇ ਬੈਠੀ
ਸਰ ਜੀ ਆ ਵੀ ਕੋਕਲੇ ਜੁੜੇ ਬੂਟ ਲਾ ਕੇ ਰੱਖੇ ਉਹਦੇ।
ਸੱਚੀ ਨਹੀਂ ਸੱਚੀ ਮੈਂ
ਸਰ ਜੀ ਇੱਥੇ ਲਾਏ
ਤੁਸੀਂ ਉਹਨੂੰ
ਇਹਨੂੰ ਮਾਰੇ ਜੇ।
ਜੇ।
ਕਿਉਂ ਮਾਰ ਤੁਸੀਂ ਉਹਨੂੰ ਕਿਉਂ ਮਾਰਿਆ ਪਹਿਲਾਂ ਇਹ ਦੱਸੋ।
ਸੱਚੀ ਆ ਇਹਨਾਂ ਨੇ ਇੰਨੇ- ਆ ਨਾ ਸਾਰੇ ਨੂੰ ਕਿਹੜੀ ਸੰਡਾ ਹੀ ਤੇ ਬੂਟ ਲੱਦ ਕੇ ਮੇਰਾ ਨਾਮ ਐਵੇਂ ਲਾਈ ਜਾਂਦੇ ਆ।
ਸਰ ਜੀ ਆ ਤੁਹਾਡੇ ਚੇਅਰ ਤੇ ਬੈਠੀ ਸੀ ਡੰਡੇ ਮਾਰਦੀ ਸੀ।
ਹਾਂਜੀ ਸੱਚੀ ਇਹ ਗੱਲ
ਹਾਂਜੀ
ਇਹ
ਸੱਚੀ ਜੇ।
ਹਾਂਜੀ।
ਸੱਚ- ਸੱਚੀ ਮੈਂ ਤੁਹਾਡੇ ਨਹੀਂ ਕਲੇਸ਼ ਹੀ ਪਾਉਂਦਾ
ਇੱਧਰ ਆ।
ਸਰ ਜੀ
ਉਹ ਇਹਨੂੰ ਕਿੱਥੇ ਲੈ ਕੇ
ਕਲਾਸ 'ਚ ਵੀ।
ਸਰ ਜੀ ਆ ਲੋ ਆ ਦੋਂਦੀ ਨਹੀਂ ਵੇਖੋ।
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਮੈਂ ਗਈ ਸੱਚੀ ਸੱਚੀ ਮੈਂ ਨਹੀਂ ਮਾਰਦੇ ਆ।
ਮਾਰ ਮਾਰ ਜਰਾ।
ਸਾਰੇ ਖੜੇ ਹੋ ਸਾਰੇ ਤੁਸੀਂ।
ਥੋੜੇ ਹੁਣ ਕਹਿ ਚਾਹੀਦਾ।
ਸਰ ਜੀ ਸਾਡੀ
ਚਲੋ ਬਾਹਾਂ ਖੜੀਆਂ ਕਰੋ ਸਾਰੇ। ਤੂੰ ਨਹੀਂ ਕਰਨੀ ਆ ਓਏ।
ਆਏ ਆਏ ਆਏ।
ਸਰ ਜੀ ਫੇਰ ਮਾਰਿਆ ਜੇ।
ਇੱਥੇ ਆ ਤੁਸੀਂ।
ਮਾਮਾ ਗਾਣੀ ਖੜੀਆਂ ਕਰਾਂਗੇ।
ਓ ਚੁੱਪ ਕਰ ਤੇਰੇ ਕੀ ਫੱਟ ਮਾਰਦਾ ਉਹਨਾਂ ਨੂੰ ਸਜ਼ਾ ਦੇਤੀ ਉਹਨਾਂ ਨੂੰ।
ਸਰ ਜੀ ਮੁਰਗੇ ਬਣਾ ਵੀ।
ਤੇਰੇ ਕਰਕੇ ਤੇਰੇ ਕਹਿੰਦੇ ਮੈਂ ਮੁਰਗੇ ਬਣਾਵਾਂ ਉਹਨਾਂ ਨੂੰ। ਜਾ ਬਹਿ ਤੂੰ।
ਸਰ ਜੀ ਆ ਲੜੀ ਨਹੀਂ ਆ ਗਈ
ਤੁਸੀਂ
ਸੱਚੀ ਨੇ ਮੈਨੂੰ ਮਾਰੀ ਪੈਣਾ।
ਬਾਹਾਂ ਬਾਹਾਂ ਖੜੀਆਂ ਕਰਕੇ ਰੱਖੋ ਬਾਹਾਂ ਖੜੀਆਂ ਕਰਕੇ ਰੱਖੋ ਬਾਹਾਂ ਖੜੀਆਂ ਕਰਕੇ ਰੱਖੋ ਓਏ। ਮੁੜ ਕੇ ਸ਼ਰਾਰਤਾਂ ਕਰੋਗੇ?
ਹਾਂਜੀ ਸੱਚੀ।
ਹਾਂਜੀ ਹਾਂਜੀ ਦੀ ਇੱਜ਼ਤ ਹੀ ਨਾ ਹੋਏ ਤੇ ਆਪਣੀ ਜਗ੍ਹਾ ਆਪਣੀ ਜਗ੍ਹਾ ਤੇ
ਆ ਬੰਦੀ ਸਰ ਜੀ ਆਈ ਆਈ ਆਈ
ਆਇਓ ਸਾਜੀ
ਆਂਦਾ
ਬੰਦੀ ਜੀ ਸਰ ਜੀ ਆ ਬੰਦੀ।
ਆਇਓ ਹਾਂਜੀ ਆਇਓ ਆਇਓ।
ਓਏ!
ਉਹ ਲਾ ਸਰ ਜੀ ਮੁੰਡੇ ਲੜਦੇ। ਸਰ ਜੀ।
ਓਏ
ਓ ਯਾਰ ਉਹ ਲੱਗ ਗਏ ਉਹਦੀ ਪਰਨਾ ਲਾਤਾ ਜੇ ਤੂੰ ਕੱਲੀ ਨੇ ਸਿੱਖੀ ਨੂੰ ਹੱਥ ਪਾਇਆ ਤੂੰ ਵੀਰ ਮੇਰੇ ਸਿੱਖੀ ਨੂੰ ਹੱਥ ਪਾਇਆ ਤੂੰ ਛੁੱਟੀ ਜਾ ਬਜੀ ਕੱਲੇ
ਬਹਿ ਜਾਓ ਸਾਰੇ ਬਹਿ ਜਾਓ ਬਹਿ ਬਹਿ ਜਾਓ ਬਹਿ ਜਾਓ।
ਓਏ ਮੈਨੂੰ ਵੀ ਓਏ ਉਹ ਭਰਾ ਮੈਨੂੰ ਵੀ ਹੱਥ ਲਾਉਣਾ ਤੇ ਮੈਂ ਵੀ
ਕੱਲੇ ਦੇ ਗਾਟਾ ਲਾਉਂਗੇ
ਵੱਡਾ ਜੋਗਰਾਜ ਤੂੰ।
ਵੇਖਣਾ ਸ਼ੁਰੂ।
ਉਹਦੀ ਮੇਰੇ ਨਾਲ ਹੀ ਲੈਣਾ ਵੀ ਤੇਰਾ।
ਵਧੀਆ ਜੋੜਾ ਮਾਰ ਦੇ।
ਮੈਂ ਕੱਟੀ ਕਿਵੇਂ ਸਵਾਲ ਇਹਨਾਂ ਹੋਰ ਪੁੱਛ ਲਈ ਉਹ ਮੈਂ ਤੈਨੂੰ ਓਏ।
ਮਾੜੀ ਦੀ।